ਉਧਰ ਪੰਜਾਬ ਯੂਨੀਵਰਸਿਟੀ ਤੋਂ ਬਾਅਦ ਅੱਜ ਇੱਕ ਵਾਰ ਫਿਰ ਤੋਂ CM ਮਾਨ ਨੇ ਇੱਕ ਵੱਡਾ ਜਿਹੜਾ ਆ ਉਹ ਦੱਸਿਆ, ਵੱਡੀ ਗੱਲ ਦੱਸੀ ਆ। ਉਹ ਕਹਿੰਦੇ ਕਿ ਅੱਜ ਅਸੀਂ ਜਿਹੜਾ ਆ ਅਮਿਤ ਸ਼ਾਹ ਯਾਨੀ ਕਿ ਗ੍ਰਹਿ ਮੰਤਰੀ ਨੂੰ ਆਪ ਚਿੱਠੀ ਲਿਖੀ ਆ ਔਰ ਸਖਤ ਵਿਰੋਧ ਕਰ ਰਹੇ ਹਾਂ, ਕਿਉਂਕਿ BBM ਦੇ ਵਿੱਚ ਜਿਹੜਾ ਇਹ ਕਿਹਾ ਗਿਆ ਕਿ ਹਿਮਾਚਲ ਤੇ ਰਾਜਸਥਾਨ ਦਾ ਬਰਾਬਰ ਦਾ ਹਿੱਸਾ ਹੋਵੇ। ਹਾਲਾਂਕਿ ਫਿਲਹਾਲ ਦੇਖਿਆ ਜਾਵੇ ਤਾਂ 58% ਜਿਹੜਾ ਆ ਉਹ ਪੰਜਾਬ ਦਾ ਹਿੱਸਾ ਹੈ ਔਰ ਸਾਰਾ ਮਾਲੀਆ ਪੰਜਾਬ ਵੱਲੋਂ ਜਾਂਦਾ, ਯਾਨੀ ਕਿ ਰੱਖ ਰਖਾਅ ਦਾ ਸਾਰਾ ਮਾਲੀਆ ਪੰਜਾਬ ਦਿੰਦਾ ਆ ਔਰ ਇਸ ਕਰਕੇ ਪੰਜਾਬ ਨੂੰ ਇਹਦਾ ਹਿੱਸਾ ਜ਼ਿਆਦਾ ਬਣਦਾ ਵੀ ਹੈ। ਪਰ ਇਸ ਦੀ ਗੱਲ ਦੀ ਜਿਹੜੀ ਆ ਕੇਂਦਰ ਪਰਵਾਹ ਨਹੀਂ ਕਰਦਾ ਔਰ ਹਿਮਾਚਲ ਤੇ ਰਾਜਸਥਾਨ ਨੂੰ ਬਰਾਬਰ ਦਾ ਹਿੱਸਾ, ਸਗੋਂ ਕਿ ਰਿਜ਼ਰਵ ਮੈਂਬਰ ਦੋ ਦੋ ਜਿਹੜੇ ਭਰਤੀ ਕਰਨ ਦੀ, ਪੱਕੇ ਰਿਜ਼ਰਵ ਮੈਂਬਰ ਦੋ ਦੋ ਭਰਤੀ ਕਰਨ ਦੀ ਤਿਆਰੀਆਂ ਦੇ ਵਿੱਚ ਵੀ ਆ ਔਰ ਇਸੇ ਗੱਲ ਦਾ ਵਿਰੋਧ CM Bhagwant ਮਾਨ ਨੇ ਕੀਤਾ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਬਕਾਇਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਆ ਔਰ ਇਹ ਕਿਹਾ ਆ ਕਿ ਇਹ ਚਿੱਠੀ ਤੋਂ ਆਪ ਉਹ ਦਖਲ ਦੇਣ ਔਰ ਕਿਉਂਕਿ ਪੰਜਾਬ ਦਾ ਹੱਕ ਮਾਰਿਆ ਜਾ ਰਿਹਾ, ਕਿਉਂਕਿ ਪੰਜਾਬ ਇਹਦੇ ਲਈ ਬਹੁਤ ਕੁਝ ਦੇ ਚੁੱਕਾ ਹੈ। ਪੰਜਾਬ ਮਾਲੀਆ ਭਰ ਰਿਹਾ, ਪੰਜਾਬ ਸਿਕਿਉਰਿਟੀ ਦੇ ਪੈਸੇ ਦਿੰਦਾ ਆ ਔਰ ਪੰਜਾਬ 58% ਦਾ ਜਿਹੜਾ ਹੁਣ ਹਿੱਸੇਦਾਰ ਹੈ ਔਰ ਰਾਜਸਥਾਨ ਤੇ ਹਿਮਾਚਲ ਇੰਨੇ ਦਾ ਨਹੀਂ ਹੋ ਸਕਦਾ, ਕਿਉਂਕਿ ਪੰਜਾਬ ਦਾ ਹਿੱਸਾ ਜਿਹੜਾ ਸਭ ਤੋਂ ਜ਼ਿਆਦਾ ਆ, ਕਿਉਂਕਿ ਰਿਪੇਰੀਅਨ ਲਾਅ ਦੇ ਤਹਿਤ ਜਿਸ ਤਰੀਕੇ ਨਾਲ ਜਿਸ ਧਰਤੀ ਤੇ ਬਣਿਆ ਹੋਇਆ ਆ ਔਰ ਜਿਸ ਦੇ ਵੱਲੋਂ ਇਹਦੀ ਮੇਨਟੇਨੈਂਸ ਕੀਤੀ ਜਾਂਦੀ ਹੈ, ਸੁਭਾਵਿਕ ਹੈ ਕਿ ਉਸ ਦਾ ਸਭ ਤੋਂ ਜ਼ਿਆਦਾ ਜਿਹੜਾ ਹਿੱਸਾ ਹੋਏਗਾ, ਕਿਉਂਕਿ ਪੰਜਾਬ ਨੇ ਇਹ ਜ਼ਮੀਨ ਜਿਹੜੀ ਹੈ ਕਿਰਾਏ ਤੇ ਲਈ ਸੀ, ਉਹਦਾ ਬਕਾਇਦਾ ਉਹਦੀ ਲੀਜ਼ ਵੀ ਦਿੱਤੀ ਗਈ ਸੀਗੀ ਔਰ ਇਸ ਤੋਂ ਬਾਅਦ ਉਹਦਾ ਮਾਲੀਆ ਸਭ ਤੋਂ ਜ਼ਿਆਦਾ ਪੰਜਾਬ ਹਜੇ ਤੱਕ ਦੇ ਰਿਹਾ ਆ। 58% ਹਿੱਸਾ ਪੰਜਾਬ ਦਾ ਆ, ਪਰ ਹੁਣ ਪੰਜਾਬ ਦਾ ਹਿੱਸਾ ਇਹਦੇ ਚੋਂ ਘਟਾਉਣ ਦੀ ਤਜਵੀਜ਼ ਕੀਤੀ ਗਈ ਕੇਂਦਰ ਦੇ ਵੱਲੋਂ। ਪਰ ਭਗਵੰਤ ਮਾਨ ਸਾਹਿਬ ਜਿਹੜੇ ਨੇ CM Punjab, ਉਹਨਾਂ ਨੇ ਚਿੱਠੀ ਲਿਖੀ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਔਰ ਕਿਹਾ ਗਿਆ ਕਿ ਇਹਦੇ ਵਿੱਚ ਦਖਲ ਦਿੱਤਾ ਜਾਵੇ, ਕਿਉਂਕਿ ਪੰਜਾਬ ਦਾ ਇਹਦੇ ਵਿੱਚ ਵਧੀਕ ਹਿੱਸਾ ਆ, ਪੰਜਾਬ ਦਾ ਇਹਦੇ ਤੇ ਵਧੀਕ ਹੱਕ ਹੈ, ਕਿਉਂਕਿ ਪੰਜਾਬ ਦਾ ਬਹੁਤ ਮਾਲੀਆ ਜਿਹੜਾ ਇਹ ਤੇ ਖਰਚਿਆ ਜਾ ਰਿਹਾ। BBM ਇਦਾਂ ਹੋ ਗਿਆ ਹੈ ਪੰਜਾਬ ਦੇ ਅੰਦਰ, ਕਿਉਂਕਿ ਲਗਾਤਾਰ ਕੇਂਦਰ ਵਰਸਸ ਪੰਜਾਬ ਇਸ ਮੁੱਦੇ ਦੇ ਉੱਤੇ ਆ ਕੇ ਖੜੇ ਹੁੰਦੇ ਨੇ। ਪਿੱਛੇ ਜਿਹੇ ਹਰਿਆਣਾ ਦੇ ਨਾਲ ਕਾਫੀ ਲੰਮਾ ਵਿਵਾਦ ਚੱਲਿਆ, ਜਿੱਥੋਂ ਹਰਿਆਣਾ ਕਹਿੰਦਾ ਸੀਗਾ ਕਿ ਅਸੀਂ ਆਪਣਾ ਜਿਹੜਾ ਸਟਾਕ ਦਾ ਪਾਣੀ ਹੈ, ਜਿਹੜਾ ਆਪਣੇ ਹਿੱਸੇ ਦਾ ਪਾਣੀ ਉਹ ਵਰਤ ਲਿਆ, ਸਾਨੂੰ ਵਾਧੂ ਪਾਣੀ ਦਿੱਤਾ ਜਾਵੇ। ਪਰ ਪੰਜਾਬ ਨੇ ਸਖਤ ਮਨਾ ਕਰ ਦਿੱਤਾ ਕਿ ਪੰਜਾਬ ਕਹਿੰਦਾ ਆ ਕਿ ਜਦੋਂ ਇੱਥੇ ਹੜ੍ਹ ਆਉਂਦੇ ਨੇ, ਜਦੋਂ ਸਾਨੂੰ ਲੋੜ ਹੁੰਦੀ ਹੈ, ਉਦੋਂ ਹਰਿਆਣਾ ਇਹ ਵਾਧੂ ਪਾਣੀ ਲੈਂਦਾ ਨਹੀਂ ਹੈਗਾ, ਪਰ ਜਦੋਂ ਸਾਨੂੰ ਆਪ ਨੂੰ ਲੋੜ ਹੈ ਉਦੋਂ ਪੰਜਾਬ ਇਹ ਮੰਗ ਕਰਦੇ ਨੇ, ਇਸ ਕਰਕੇ ਨਹੀਂ ਦਿੱਤਾ ਜਾਣਾ। ਪਰ ਇਸੇ ਨੂੰ ਲੈ ਕੇ ਕਾਫੀ ਲੰਮਾ ਵਿਵਾਦ ਹੋਇਆ। ਪਰ ਹੁਣ ਇਹ ਵਿਵਾਦ ਇੱਥੋਂ ਤੱਕ ਹੈ ਕਿ ਕੇਂਦਰ ਚਾਹੁੰਦਾ ਹੈ ਕਿ ਹਿਮਾਚਲ ਤੇ ਜਿਹੜਾ ਰਾਜਸਥਾਨ ਹੈ ਇਸ ਨੂੰ ਜਿਹੜਾ ਹੈ ਇੱਕ ਬਰਾਬਰੀ ਦਾ ਹਿੱਸਾ, ਪੰਜਾਬ ਦੀ ਬਰਾਬਰੀ ਦਾ ਹਿੱਸਾ ਜਿਹੜਾ ਆ ਦਿੱਤਾ ਜਾਵੇ BBM ਦੇ ਵਿੱਚ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਦੋ ਪੱਕੇ ਮੈਂਬਰ ਦੋ ਦੋ ਜਿਹੜੇ ਇਹਨਾਂ ਦੋਨਾਂ ਸਟੇਟਸ ਤੋਂ ਆਉਂਦੇ ਨੇ, ਉਹਨਾਂ ਦੀ ਤਜਵੀਜ਼ ਵੀ ਕੀਤੀ ਹੈ। ਪਰ ਹੁਣ CM Bhagwant ਮਾਨ ਕਾਫੀ ਇੱਥੇ ਸਖਤ ਨਜ਼ਰ ਆ ਰਹੇ ਨੇ। ਉਹਨਾਂ ਨੇ ਅੱਜ ਇਹ ਕਹਿ ਦਿੱਤਾ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਸੀਂ ਚਿੱਠੀ ਲਿਖੀ ਹੋਈ ਹੈ। ਉਹਨਾਂ ਨੂੰ ਇਹ ਵੀ ਕਹਿ ਦਿੱਤਾ ਕਿ ਤੁਸੀਂ ਆਪ ਇਹਦੇ ਅੰਦਰ ਜਿਹੜਾ ਦਖਲ ਦੇਵੋ, ਕਿਉਂਕਿ ਇਹ ਪੰਜਾਬ ਦੇ ਹਕੂਕ ਹੱਕ ਜਿਹੜੇ ਨੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਹੈ ਔਰ ਸਿੱਧਾ ਸਿੱਧਾ ਪੰਜਾਬ ਦੇ ਜਿਹੜੇ ਹਿੱਸੇ ਦੇ ਉੱਤੇ ਡਾਕਾ ਆ। ਸੋ ਫਿਲਹਾਲ ਇਹ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਪੰਜਾਬ ਦੇ ਹਿੱਸੇ ਦੇ ਉੱਤੇ ਡਾਕੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਕ ਤਰੀਕੇ ਦੇ ਨਾਲ, ਜੋ ਸੀਐਮ ਭਗਵੰਤ ਮਾਨ ਕਹਿ ਰਹੇ ਨੇ ਔਰ ਕਹਿੰਦੇ ਨੇ ਕਿ ਅਜਿਹਾ ਅਸੀਂ ਕਦੇ ਨਹੀਂ ਹੋਣ ਦੇਵਾਂਗੇ, ਕਿਉਂਕਿ ਪੰਜਾਬ ਨੇ ਬਹੁਤ ਮਾਲੀਆ ਖਰਚਿਆ ਔਰ ਪੰਜਾਬ ਹਜੇ ਤੱਕ ਇਹਦੇ ਉੱਤੇ ਮਾਲੀਆ ਖਰਚ ਰਿਹਾ ਆ, ਪੰਜਾਬ ਦਾ ਹੱਕ ਇਹਦੇ ਤੇ ਜ਼ਿਆਦਾ ਆ ਔਰ ਇਸ ਕਰਕੇ ਇਹ ਪੰਜਾਬ ਨੂੰ ਪੰਜਾਬ ਦੇ ਬਰਾਬਰ ਬਾਕੀ ਸਟੇਟਾਂ ਨੂੰ ਹਿੱਸਾ ਦੇਣਾ ਇੱਕ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਵਧੀਕੀ ਹੋਏਗੀ।